ਅੱਜ ਇੱਕ ਹੋਰ ਨਵਾਂ ਸ਼ਾਨਦਾਰ ਵਲੌਗ ਲਿਆਉਣ ਲੱਗੇ, ਸੂਟ ਖਰੀਦਣੇ ਆ।
ਹਾਂਜੀ, ਮੇਰਾ ਫੇਵਰੇਟ ਵਲੌਗ।
ਹਾਏ ਹਾਏ, ਮੇਰੇ ਲਈ ਪੰਗਾ, ਕਿਉਂਕਿ ਸੂਟ ਦੀਆਂ ਦੁਕਾਨਾਂ 'ਚ ਮੈਨੂੰ ਨਹੀਂ ਚੰਗਾ ਲੱਗਦਾ। ਸੂਟ ਨਹੀਂ ਚੰਗਾ ਬਣ ਗਿਆ ਪੰਗਾ। ਅਸੀਂ ਚੱਲੇ ਸੂਟ ਸ਼ਾਪਿੰਗ ਲੁਧਿਆਣੇ 'ਚ, ਲੁਧਿਆਣੇ ਘੁਮਾਰ ਮੰਡੀ ਅਸੀਂ ਘੁੰਮਦੇ ਫਿਰਦੇ ਆ।
ਹਾਂ, ਲੁਧਿਆਣੇ 'ਚ, ਹਾਂਜੀ।
ਆ ਜਾਓ, ਜੁੜੋ ਸਾਡੇ ਨਾਲ।
ਦਿਖਾਇਓ ਚੁੰਨੀ, ਦਿਖਾਇਓ।
ਆਹ ਦੁਪੱਟਾ ਆਪਾਂ ਜੀ।
ਆ ਪਤਲਾ ਕਿੰਨਾ
ਹਾਏ, ਚੁੰਨੀਆਂ ਨੂੰ ਜਮਾਂ ਕੰਮ ਖਰਾਬ ਕਰ ਦਿੰਦੀਆਂ ਨਾ।
ਕੁੜੀਆਂ ਅੱਜ ਕੱਲ੍ਹ ਮੰਗਦੀਆਂ ਜਾਂ ਕੁਛ ਹੈ।
ਔਰਗੰਜ਼ਾ ਤਿਲਕਦੀ ਬਹੁਤ ਆ।
ਇਹ ਤਿਲਕਦੀ ਬਹੁਤ ਹੈ ਨਾ।
ਹਾਂ, ਸੂਟ ਸੋਹਣਾ ਉਹਦਾ। ਕੀ ਰੇਂਜ 'ਚ ਹੈ ਇਹ?
ਇਹ ਸੂਟ ਆ ਭੈਣੇ 29।
ਹਾਂ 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 ਹਾਂ
ਇਹ ਕੱਪੜੇ 'ਚ ਹੋਰ ਰੰਗ ਦੇਖਣਾ,
ਹਾਂਜੀ, ਮੈਂ ਦਿਖਾ ਰਿਹਾ।
ਕੱਪੜੇ ਤੋਂ ਰੰਗ ਦੇਖਦੇ ਦੇਖਦੇ ਆਂਟੀਆਂ
ਸੇਮ ਸਟਾਈਲ ਦਾ
ਸੇਮ ਸਟਾਈਲ ਦਾ ਇੱਕ ਕਲਰ ਹੋਰ ਹੋਣਾ।
ਵਰਗੇ ਆ ਗਿਆ। ਫਿਰ ਆਂਟੀ ਇਹ ਬਹੁਤ ਸੋਹਣਾ ਸੂਟ ਹੈ, ਬਹੁਤ ਸੋਹਣਾ ਸੂਟ ਹੈ।
ਵੈਸੇ ਹੈਗਾ, ਵਧੀਆ ਲੱਗਦਾ, ਸੋਹਣਾ ਹੈ, ਰੰਗ ਬਹੁਤ ਸੋਹਣੇ ਲੱਗਦੇ ਨੇ, ਗੁਲਾਬੀ, ਨੀਲਾ, ਕਰੀਮ।
ਖੋਲ ਕੇ ਦਿਖਾਇਓ। ਬਹੁਤ ਸੋਹਣਾ ਸੂਟ ਹੈ। ਹਾਂ, ਹੁਣ ਤੁਸੀਂ ਕਹਿੰਦੇ ਹੋ ਨਾ ਮੇਰਾ 7000 ਆ, ਮੈਂ ਦਿਲ ਖੋਲ ਕੇ ਮੰਨਦੀ ਆ, ਮੇਰਾ 7000 ਹੈ ਪ੍ਰਾਈਸ।
ਸਾਡੇ ਕੋਲ ਜਿਹੜੀ ਅੱਜ ਪਹਿਲੀ ਵਾਰੀ ਆਏ ਹੋ ਨਾ, ਤੁਹਾਡਾ ਸਾਡੀਆਂ ਸਾਰੀਆਂ ਚੀਜ਼ਾਂ ਨੂੰ ਤੁਸੀਂ ਦਿਲ ਖੋਲ ਕੇ ਮੰਨਿਆ ਕਰੋਗੇ।
ਹਾਂ, ਬਹੁਤ ਲੱਗਿਆ ਸੋਹਣਾ ਮੈਨੂੰ।
ਲਖਨਊ ਬਹੁਤ ਦੇਖੇ ਆ ਉੱਥੇ।
ਇਹ ਜਿਹੇ ਸੂਟ ਬਹੁਤ ਸੋਹਣੇ ਲੱਗਦੇ ਆ। ਸੋਹਣਾ ਸੋਹਣਾ ਹੈ ਵੀ,
ਹਾਂ,
ਡਾਈ ਵਾਲ ਵਾਈਟ ਪਾਉਣਾ ਵਾਈਟ ਪਾ ਲਓ, ਡਾਈ ਰੱਖਣਾ ਡਾਈ ਕਰ ਲਓ।
ਵੈਰੀ ਨਾਈਸ। ਬਹੁਤ ਸੋਹਣਾ ਸੂਟ ਹੈ।
ਚਲੋ ਅਗਲੇ ਸਾਲ ਆਉਂਗੇ ਡਾਈ ਕਰਾ
ਆ ਵਧੀਆ ਲੱਗਿਆ,
ਇਹਦਾ
ਲਿਓ।
ਆ ਅਸੀਂ ਖਰੀਦ ਲੈਣਾ।
ਬਿੱਲ ਮੇਰਾ ਵੀ ਰੈੱਡ ਬਣਾਇਓ ਫਿਰ।
ਇਹਦਾ ਬਿੱਲ ਅਲੱਗ, ਇਹਦਾ ਬਿੱਲ ਅਲੱਗ ਬਣਾਈ।
ਬਹੁਤ ਸੋਹਣਾ ਲੱਗਿਆ ਮੈਨੂੰ ਸੂਟ।
ਇਹਦੇ ਦੀ ਜਿਹੜਾ ਰੈਡੀਮੇਡ ਪਾਇਆ ਹੋਇਆ ਨਾ ਸੈਲੀਬ੍ਰਿਟੀ ਦੇ, ਨੀਅਰ ਅਬਾਊਟ 45-46 ਹਜ਼ਾਰ ਰੁਪਏ ਦਾ ਪੀਸ ਹੈ ਜੀ। ਕਿਸੇ ਬੁਟੀਕ ਨੇ ਤੁਹਾਨੂੰ ਭੈਣੇ, ਆਪਣੇ ਕੋਲੇ ਤਾਂ ਪੀਸ ਦਾ ਰੇਟ ਹੀ ਹੈ ਨਹੀਂਗਾ ਜੀ।
ਇਹ ਤੁਸੀਂ ਕਿੰਨੇ ਦੇ ਦਿੰਦੇ ਆ? ਰੇਟ ਹੀ ਹੈ ਜੀ।
ਆਪਣੇ ਕੋਲ ਪੀਸ ਦਾ ਰੇਟ ਹੀ ਹੈ ਨਹੀਂ ਜੀ।
ਹਾਂ, ਆ ਡਿਫਰੈਂਟ ਆ।
ਹਾਂ, ਥੋੜਾ ਡਿਫਰੈਂਟ ਹੈ।
ਹਾਂ, ਆ ਕੱਪੜਾ ਵੀ ਸੋਹਣਾ ਹੈ,
ਫਿਰ ਔਰਗੰਜਾ ਦੀ ਚੁੰਨੀ ਆ ਗਈ।
ਜਾਰਜਟ ਔਰਗੈਂਜਾ ਜੀ। ਭੈਣੇ ਫਿਰ ਜੇ ਡਿਫਰੈਂਟ ਲੈਣਾ ਦੀ ਨਹੀਂ, ਫਿਰ ਮੈਨੂੰ ਦਿਖਾਉਣੀਆਂ ਪੈਣੀਆਂ ਨੇ ਇਹ ਚੀਜ਼ਾਂ। ਫਿਰ ਆਮ ਚੀਜ਼ਾਂ ਨਹੀਂ, ਇਹ ਦੇਖ ਕੇ ਤੁਸੀਂ ਚੁੱਪ ਹੋ ਜਾਂਦੇ ਹੋ। ਆਹ ਦੇਖੋ ਹੁਣ ਆਹ ਚੀਜ਼ਾਂ ਨੇ, ਹੁਣ ਕੋਟੇ ਦੀਆਂ ਆਈਟਮ ਆ ਇਹ ਪਿਓਰ ਦੀ, ਹੁਣ ਸਾਰੀ ਹੱਥ ਦਾ ਕੰਮ ਕੱਢਿਆ, ਠੀਕ ਹੈ ਨਾ।
ਹਾਂ, ਆਹੀ ਕੱਪੜਾ ਕਹਿੰਦੇ ਸੀ ਨਾ।
ਆਹ ਲਓ ਜੀ, ਇਹਨਾਂ ਦੀ ਡਿਮਾਂਡਸ ਆਪਣੀਆਂ ਹੁੰਦੀਆਂ ਨੇ ਚੀਜ਼ਾਂ ਦੀਆਂ ਦੀ। ਆਹ ਦੇਖੋ ਚੁੰਨੀ ਉੱਪਰ ਕਿੱਡੀ ਪਿਆਰੀ ਲਾਈ ਹੋਈ ਹੈ, ਔਸਮ ਦੁਪੱਟਾ ਜੀ।
ਫਿਰ ਔਰਗੈਂਜਾ।
ਨਾ ਜੀ ਨਾ, ਹੱਥ ਲਾ ਲਓ ਫਿਰ ਮੈਨੂੰ ਕਹਿ ਦਿਓ ਜੀ।
ਅੱਛਾ,
ਔਰਗੈਂਜਾ ਖੋਲਣ ਲੱਗਾ ਤਾਂ ਮੈਂ ਡਰਦਾ ਤੁਹਾਡੇ ਅੱਗੇ ਆਪ ਹੀ, ਉਹ ਮੈਂ ਖੋਲਣਾ ਹੀ ਨਹੀਂ ਚਾਹੁੰਦਾ।
ਪਰ ਨਾ ਇਹਦੇ ਨਾਲੋਂ ਆ ਵਧੀਆ ਆ।
ਆ ਵਧੀਆ ਲੱਗਿਆ ਮੈਨੂੰ ਵੀ ਵਧੀਆ ਲੱਗਿਆ, ਮੈਨੂੰ ਰੰਗ ਬਹੁਤ ਸੋਹਣਾ ਲੱਗਿਆ ਇਹਦਾ।
ਆ ਮੈਨੂੰ ਪਸੰਦ ਆ ਆਇਆ। ਜਿੰਨੇ ਵੀ ਦਿਖਾਏ ਆ, ਆ ਸੂਟ ਤਾਂ ਇੱਥੇ ਇੰਨੇ ਰੱਖੇ ਹੋਏ, ਬੰਦਾ ਇੱਥੇ ਥੱਲੇ ਗਵਾਚ ਸਕਦਾ ਹੈ।
ਇਹਨੂੰ ਲਾ ਕੇ ਦੇਖਾਂ ਮਾੜਾ ਜਿਹਾ। ਬੰਦਾ ਗਵਾਚ ਸਕਦਾ,
ਸਹੀ ਗੱਲ ਹੈ, ਦੇਖੋ ਇਹ ਬੰਦਾ ਨਾ ਥੱਲੇ ਹੋਵੇ।
ਸਹੀ ਗੱਲ ਹੈ, ਸਹੀ। ਆਹ ਵਾਲਾ, ਹਾਂਜੀ, ਆਹ ਵਾਲਾ।
ਆਹ ਦੇਖੋ, ਦੇਖੋ ਹੋਰ ਸੂਟ ਆਉਂਦੇ ਆ। ਆਹ ਲੈਸ ਵਾਲਾ ਹੁਣ ਆ ਗਏ ਆ।
ਨਹੀਂ, ਲੈਸ ਵਾਲੇ ਸੂਟ ਵੀ ਬਹੁਤ ਵੇਖੇ ਆ।
ਆ ਗਿਫਟ ਕਰਨ ਲਈ ਜਾਂ ਵੈਸੇ ਹੀ ਆ?
ਇਹ ਵੈਸੇ ਹੀ ਆ, ਮੈਨੂੰ ਬਹੁਤ ਸੋਹਣੇ ਜਿਹਾ ਲੈਸ ਵਾਲੇ ਸੂਟ।
ਵੈਸੇ ਹੀ ਗਿਫਟਿੰਗ ਵਾਲੇ ਛੱਡ ਦਿੱਤੇ, ਤਾਂ ਲੈਸ ਵਾਲੇ ਤੇ ਆ ਗਏ ਆ।
ਇੱਧਰ ਦੇ ਲੈਸ ਵਾਲੇ ਚ ਹੋਣੀ ਪਿੰਕ ਵਾਲਾ ਵੀ ਦਿਖਾਇਓ ਜਿਹੜਾ ਪਿੰਕ ਪਿਆ, ਪਿੰਕ ਵਾਲਾ ਵੀ ਪਿਆ ਜੀ ਇਹਦਾ।
ਵਾਹ, ਪਿੰਕ ਵਾਲਾ ਵੀ ਉੱਥੇ ਹੈਗਾ ਆ।
ਆਹ ਵਾਲਾ, ਹਾਂਜੀ।
ਆ ਦੇਖੀਏ ਪਿੰਕ ਦਾ, ਗੁਲਾਬੀ ਰੰਗ।
ਆ ਵੱਡੇ ਵੱਡੇ ਜ਼ਿਆਦਾ ਨਾ, ਆਹ ਚੀਜ਼ ਜ਼ਿਆਦਾ ਵੱਡੀ ਹੈ।
ਆ ਦੇਖੋ, ਹਾਂ।
ਨੀਚੇ ਭਾਜੀ ਪੀਸ ਲੱਗਣਾ ਹੈ।
ਆ ਕੀ ਰੇਂਜ ਚ ਦਾ ਸੂਟ ਇੱਥੇ?
ਦੇਖੋ, 43 ਦੇ ਕੋਲ ਹੈਗਾ ਜੀ ਵਾਲਾ, 4395।
43 ਦਾ ਇਹ ਆ।
4395, ਅੱਛਾ ਪੀਸ ਹੈ।
ਆ ਦੇਖੋ, ਹੋਰ ਆ ਗਿਆ।
ਡਿਫਰੈਂਟ ਆ ਜਿੱਦਾਂ।
ਹੈਗਾ ਡਿਫਰੈਂਟ ਹੈਗਾ। ਉਹ ਵੀ ਇੱਕ ਹੋਰ ਆਇਆ ਡਿਫਰੈਂਟ ਸਟਾਈਲ ਦਾ।
ਆ ਦਿਖਾਇਓ ਵੀਰ ਜੀ ਖੋਲ ਕੇ।
ਆ ਜਿਹੜਾ ਆਹ ਹੈਗਾ, ਕਿਉਂਕਿ ਇਹਦੇ ਕਾਫੀ ਰੰਗ ਆ ਇਹਦੇ।
ਅੱਖੀ ਸੰਦ ਹੈਗਾ।
ਆ ਨਹੀਂ, ਇਹਦੇ ਥੱਲੇ ਥੱਲੇ ਸੀਗਾ। ਆਹ ਦਿਖਾਇਓ। ਅਭੀ ਅਭੀ ਅਲੱਗ ਜਿਹਾ ਲੱਗਦਾ ਮੈਨੂੰ।
ਉਹ ਪਿਆ ਖਾਨੇ 'ਚ 3 ਨੰਬਰ ਵਾਈਟ ਬਲੈਕ।
ਹੈ ਨਾ, ਅਲੱਗ ਲੱਗਦਾ। ਸਹੀ ਗੱਲ ਹੈ, ਸੋਹਣਾ ਲੱਗਦਾ।
ਜੇ ਤੁਹਾਡੇ ਕਿਤੇ ਪੀਸ ਖੋਲੇ, ਤੋਹਫੇ ਖੋਲੇ ਨੇ ਵਧੀਆ।
ਉਹ ਤੇ ਨਾਲ ਵਾਹ
ਆਹਾ।
ਦੀਦੀ, ਜੇ ਬਾਈਂਡਿੰਗ ਕੋ ਦੋਵਾਂ ਦੀ ਰੇਂਜ ਉਹਦੀ ਤੇ ਤੁਹਾਨੂੰ ਦੱਸਦੀ ਆ। ਇਹ ਵਾਲਾ ਜੋ ਹੈਗਾ, ਇਹ ਆਪਣਾ 2895।
ਕਿੰਨੇ ਦਾ? ਹਾਂ। ਹਾਂ, ਠੀਕ, ਪ੍ਰਾਈਸ ਤਾਂ ਸਹੀ ਆ।
ਪ੍ਰਾਈਸ ਰੇਂਜ ਵਧੀਆ ਹੈ ਜੀ।
ਕਿਉਂਕਿ ਇਹਨਾਂ ਦੇ ਰੰਗ ਵੀ ਇਹ ਕਾਫੀ ਵਧੀਆ ਲੱਗਦੇ ਆ।
ਨਾਲੇ ਰੰਗ ਜੀ ਪੱਕੇ ਰੰਗ।
ਇਹਦੀ ਚੁੰਨੀ ਕਿੱਦਾਂ ਦੀ?
ਆਹ ਚੁੰਨੀ ਵੀ ਜੀ ਨਾਲ।
ਇਹਨੂੰ ਸਾਈਡ ਤੇ ਕਰ ਦੇ। ਆਹ ਵਾਲਾ ਕਿੰਨੇ ਦਾ ਜੀ?
ਜੀ 4395।
ਮੈਨੂੰ ਇਹਦੇ ਨਾਲ ਉਹ ਵਧੀਆ ਲੱਗਿਆ, ਪਤਾ ਨਹੀਂ ਕਿਉਂਕਿ ਪਲੇਨ ਜਿਹਾ ਆ।
ਚਲੋ ਵੀ ਹੁਣ ਅਸੀਂ ਪ੍ਰਾਈਸ ਇਹਨੂੰ ਮਿਲਾ ਕੇ ਦੇਖਿਆ ਇੱਕ ਵਾਰੀ, ਮਿਲਾ ਕੇ।
ਉੱਤੇ ਰੰਗ ਆ। ਅੱਛਾ, ਲਾ ਕੇ ਦੇਖਣਾ ਆ। ਅੱਛਾ, ਉੱਠ ਗਈ, ਉੱਠ ਗਈ। ਲਾ ਕੇ ਵੈਸੇ ਪਤਾ ਲੱਗ ਜਾਂਦਾ ਫਿਰ ਥੋੜਾ। ਸ਼ੀਸ਼ਾ ਇੱਥੇ ਹੋਣਾ ਇੱਥੇ। ਚਲੋ ਸ਼ੀਸ਼ੇ ਕੋਲ ਚੱਲੇ ਆ। ਆਹ ਦੇ ਸਾਹਮਣੇ, ਆਹ ਦੇ। ਆਹ ਦੇਖੋ, ਸ਼ੀਸ਼ੇ ਚੈਕਿੰਗ ਹੋ ਰਹੀ ਆ ਹੁਣ। ਸ਼ੀਸ਼ੇ ਚੈਕਿੰਗ।
Bum bum.
ਸ਼ੀਸ਼ਾ ਸਾਹਮਣੇ ਹੀ ਆ।
Have the bottle and
ਆ ਦੇਖੋ, ਆਹ ਸੂਟ ਸੀਗਾ। ਠੀਕ ਹੈ, ਮੈਨੂੰ ਤਾਂ ਐਵਰੇਜ ਜਿਹਾ ਲੱਗਿਆ। ਉਹ ਦੂਸਰਾ ਜਿਹੜਾ ਸੀਗਾ ਉਹ ਬੈਟਰ ਲੱਗਿਆ। ਦੱਸਾਂ ਕੀ ਕਰਨਾ ਚਾਹੀਦਾ? ਜਿਹੜਾ ਉਹ ਸਾਈਡ ਤੇ ਮੈਂ ਨਹੀਂ ਰੱਖਿਆ ਸੀਗਾ, ਉਹ ਟਰਾਈ ਕਰਕੇ ਦੇਖਦੇ ਆ।
ਉਹ ਵਾਲਾ ਦਿਖਾਇਓ, ਪਿੰਕ ਵਾਲਾ ਟਰਾਈ ਕਰ।
ਜਿਹੜਾ ਸਾਈਡ ਤੇ ਨਹੀਂ ਰੱਖਿਆ ਆ।
ਇਹਨੂੰ ਨਾ ਰੱਖਾਂ।
ਹਾਂ, ਆ ਦੇਖਦੇ ਆ। ਇਹ ਮੇਰੀ ਨਿਗਾਹ ਇੱਥੇ ਗਈ ਸੀਗੀ। ਇਹ ਦੇਖਿਆ ਆ, ਇਹਦਾ ਪਤਾ ਲੱਗ ਜਾਣਾ ਹੈਗਾ।
ਚਲੋ ਠੀਕ ਹੈ, ਆਪਾਂ ਜਦੋਂ ਇਹ ਬੰਨ ਲੈਣੇ
ਆ ਸਹੀ ਆ, ਪਤਾ ਸੀ ਮੈਨੂੰ ਜਦੋਂ ਮੈਂ ਇਹ ਦੇਖਿਆ।
ਦੇਖਿਆ, ਮੈਂ ਗੱਲ ਦੱਸਾਂ, ਮੈਂ ਗੱਲ ਦੱਸ ਸਿਲੈਕਟ ਕੀਤੇ ਸੀਗੇ।
ਉਹ ਰਹਿਣ ਦੇ।
ਹੁਣ ਤੁਹਾਨੂੰ ਜਾਣ ਦੀ ਲੋੜ ਨਹੀਂ ਹੈਗੀ ਦੁਕਾਨਾਂ 'ਚ। ਮੈਂ ਸ਼ਾਪਿੰਗ 5-10 ਮਿੰਟ 'ਚ ਕਰ ਸਕਦਾ ਲੇਡੀਜ਼ ਦੀ।
ਸਹੀ ਗੱਲ ਹੈ, ਤੁਸੀਂ ਆਪੇ ਲੈ ਜਾਇਆ ਕਰੋ।
ਦੇਖਿਆ, ਜਿੰਨੇ ਵੀ ਮੈਂ ਸਿਲੈਕਟ ਕੀਤੇ ਆ, ਮੈਨੂੰ ਆਪ ਮੈਂ ਪਸੰਦ ਕਰ ਲਏ।
ਹਾਂਜੀ,
ਤਾਂ ਇੱਥੇ ਵੈਸੇ ਤਾਂ ਘੰਟਾ ਹੀ ਲਾਇਆ, ਇੱਥੇ ਮੇਰਾ ਕੰਮ 5-10 ਮਿੰਟ 'ਚ ਹੋ ਜਾਣਾ।
ਵੈਸੇ ਸਾਰੀ ਜਨਤਾ ਬੈਠੀ ਹੈ ਉਧਰ, ਦੇਖੋ ਬੱਚੇ ਸ਼ਰਾਰਤਾਂ ਕਰ ਰਹੇ ਆ।
ਇਹ ਬੈਠੀ, ਇਹ ਸੌਂ ਵੀ ਜਾਣਾ ਇਹਨਾਂ ਨੇ। ਦੇਖੋ, ਸੂਟ ਦਾ ਢੇਰ ਲੱਗਾ ਇੱਥੇ।
ਹਾਂਜੀ ਹਾਂਜੀ।
ਲੇਡੀਜ਼ ਨੂੰ ਸੁਪਨੇ ਆਉਂਦੇ ਹੁੰਦੇ ਇਦਾਂ ਦੇ ਢੇਰ ਲੱਗੇ ਸੂਟਾਂ ਦੇ। ਆ ਵਧੀਆ ਲੱਗਿਆ।
ਔਰ ਜੈਨੂਅਨ ਪ੍ਰਾਈਸ ਦਾ ਦੀਦੀ।
ਕਿੰਨੇ ਦਾ ਇਹ? ਆ ਸੋਹਣਾ ਲੱਗਿਆ ਮੈਨੂੰ।
1795, 1795।
ਅੱਜ ਚੁੰਨੀ ਕਿੰਨੀ ਸੋਹਣੀ ਹੈ ਹਨਾ? ਆ ਸੋਹਣਾ।
ਆ ਚੁੰਨੀ ਆ।
ਹਾਂ
ਹਾਂਜੀ, ਚੁੰਨੀ ਹੈ ਜੀ ਨਾਲ ਔਰ ਇਹਦੀ ਬਾਟਮ ਨਾਲ ਕੰਬੀਨੇਸ਼ਨ ਕੰਟਰਾਸਟ।
ਹਾਂ, ਇਹਨੂੰ ਸਾਈਡ ਤੇ ਕਰ ਦੇ।
ਬਾਕੀ ਜੀ ਤੁਸੀਂ ਸੂਟ
ਮੈਂ ਆਪਣੇ ਲਈ ਲੈਣਾ, ਗਿਫਟ ਕੀ ਕਰਨਾ ਹੈਗਾ? ਗਿਫਟ ਆਪਣੇ ਆਪ ਨੂੰ ਹੀ ਕਰ ਲਾ।
ਚਾਰ ਕਲਰ, ਚਾਰ ਪੰਜ
ਮੈਂ ਕਿਹਾ ਗਿਫਟਿੰਗ ਵਾਲੇ ਜਿਹਨੂੰ ਮਿਲਣਾ ਸੀਗਾ ਉਹਨੂੰ ਨਹੀਂ ਮਿਲਣਾ ਹੁਣ ਆਹ ਸੂਟ। ਆ ਆਪ ਹੀ ਰੱਖ ਲੈਣਾ। ਗਿਫਟ ਦੀ ਰਸਮ ਦੇ ਵਿੱਚ ਆਹ ਸੂਟ ਨਹੀਂ ਜਾਊਗਾ। ਆ ਰੱਖ ਲੈਣਾ ਸਾਈਡ ਤੇ।
ਆ ਵੀ ਸਾਈਡ ਤੇ ਰੱਖ ਦੇ। ਹਾਂ,
ਅੱਛਾ, ਰੱਖੋ ਸਾਈਡ ਤੇ। ਆ ਹਾਏ ਹਾਏ,
ਹਲੋ ਜੀ, ਦੇਖੋ ਜੀ।
ਵਾਹ ਵੀ,
ਗਗਨੀ ਸੋਹਣਾ ਹੈ।
ਆ ਵੀ ਸੋਹਣਾ ਸੂਟ ਹੈਗਾ ਆ। ਆ ਹੈਗਾ ਆ, ਆ ਵੀ ਉਨੀ ਪ੍ਰਾਈਸ ਦਾ ਹੈ। ਸਾਰੇ ਸੇਮ ਡਿਜ਼ਾਈਨ ਦੇ ਆ।
ਹਾਂ, ਆ ਵੀ ਰੰਗ
ਕੋਈ ਘੱਟ ਨਹੀਂ ਜੀ।
ਜਿੰਨੇ ਵੀ ਆ ਸੂਟਸ ਆ, ਇਹ ਸੇਮ ਡਿਜ਼ਾਈਨ ਸਟਾਈਲ ਦੇ ਵਿੱਚ ਆ, ਵਧੀਆ ਸਾਰੇ ਹੀ ਨਿਕਲੇ ਆ। ਇਹਨਾਂ ਦਾ ਇੱਕ ਨਹੀਂ ਮਾੜਾ। ਇਹ ਤਾਂ ਤੁਸੀਂ
ਪੰਜ ਪੀਸ ਪੰਜੇ ਹੀ ਖਾ ਲਓ ਫਿਰ।
ਅੱਖ ਬੰਨ ਕੇ ਤੁਸੀਂ ਆਹ ਇੱਕ ਇੱਕ ਪਿਕ ਕਰ ਲਓ। ਸਹੀ ਗੱਲ ਆ। ਆਹ ਵਧੀਆ ਸੂਟ ਸੀਗਾ ਆਹ।
ਅਸੀਂ ਵੀ ਲੈ ਲਿਆ ਇੱਕ ਗਿਫਟ ਕਰਨ ਵਾਸਤੇ,
ਨਹੀਂ, ਗਿਫਟ ਦੇਣਾ ਜਾਂ ਆਪ ਹੀ ਗਿਫਟ ਆਪਣੇ ਆਪ ਨੂੰ ਕਰ ਲੈਣਾ।
ਆਪਣੇ ਆਪ ਨੂੰ ਕਰ ਲਾਂਗੇ।
ਠੀਕ ਹੈ। ਆ ਵੈਸੇ ਗਿਫਟ ਕਰਨ ਵਾਲੇ ਨਹੀਂ ਹੈਗੇ ਆ। ਖਰੀਦ ਲੈ ਵਾਧੂ ਸੂਟ, ਜ਼ਿਆਦੇ ਸੂਟ ਘੁਮਾਰ ਮੰਡੀ ਚ ਇੱਥੇ।
ਹਾਂਜੀ, ਬਹੁਤ ਸੂਟ ਖਰੀਦ ਲੈ।
ਤਾਂ ਸਹੀ ਗੱਲ ਹੈ, ਬੈਗ ਫੜੇ ਜਾਂਦੇ ਆ।
ਅਸੀਂ ਅੱਗੇ ਅੱਗੇ ਬੰਦਿਆਂ ਨੂੰ ਦੇ ਕੇ ਤੋਰੇ ਆਪਣੇ ਲਿਫਾਫੇ, ਸਾਤੋਂ ਚੱਕ ਨਹੀਂ ਹੁੰਦੇ।
ਤਾਂ ਉਮੀਦ ਹੈ ਕਿ ਵਲੌਗ ਵਧੀਆ ਲੱਗਿਆ। ਘੁਮਾਰ ਮੰਡੀ ਲੁਧਿਆਣਾ। ਮਿਲਦੇ ਅਗਲੇ ਵਲੌਗ 'ਚ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ।
ਰੱਬ ਰਾਖਾ।
ਰੱਬ ਰਾਖਾ।